ਗੁਰ ਕੀ ਮੂਰਤਿ ਮਨ ਵਿਖੈ ਧਰੋ ਸੁ ਹਰਿ ਦਮ ਧਿਆਨ। ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੈ ਮਾਨ। ਮੰਤਰ ਜਾਪ ਗੁਰ ਹਿਰਦੇ ਮੇ ਮਿਲੈ ਸੁ ਨਿਸ਼ਚਲ ਗਿਆਨ। ਭੂਖ ਪਿਆਸ ਨਾ ਉਤਰੈ ਨਾਮ ਬਿਨਾ ਭਗਵਾਨ। ਸਤਿਗੁਰ ਸੋ ਨਹੀਂ ਪਾਏ ਜੋ ਦਿਲ ਮੇ ਮਾਹੇ ਸੁਆਨ। ਮਨ ਸੱਚਾ ਗਤ ਲਤ ਪਇਓ ਕਰਹਿ ਕਿਆ ਬਿਆਨ। ਝੂਠਾ ਪਾਲਨ ਪਾਲਤੇ ਕਹੋ ਕੈਸੇ ਕਲਿਆਣ। ਆਗਿਆ ਗੁਰ ਕੀ ਚਿਤ ਧਰ ਕਹੇ ਰਵਿਦਾਸ ਵੇਖਾਨ।